ਹਾਂਜੀ ਦੋਸਤੋ, ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਜਸਕਰਨ। ਅੱਜ ਆਪਾਂ ਤੁਹਾਡੇ ਨਾਲ ਕੱਚੇ ਕਾਮਿਆਂ ਦੀ ਹਾਲਤ ਨੂੰ ਬਿਆਨ ਕਰਦੀ ਗੁਰਮੀਤ ਕੜਿਆਲਵੀ ਦੁਆਰਾ ਲਿਖੀ ਕਹਾਣੀ ਹਵਾ ਵਿੱਚ ਲਟਕਦੀ ਜ਼ਿੰਦਗੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਲਓ ਜੀ, ਸ਼ੁਰੂ ਕਰਨ ਲੱਗੇ ਹਾਂ ਕਹਾਣੀ ਹਵਾ ਵਿੱਚ ਲਟਕਦੀ ਜ਼ਿੰਦਗੀ। ਬੇਲਦਾਰ ਜੰਗ ਸਿੰਘ ਉਰਫ ਜੰਗੇ ਨੇ ਪੁਲ ਦੀ ਥੜੀ ਤੇ ਖੜ੍ਹ ਕੇ ਪਿੰਡੋਂ ਆਉਣ ਵਾਲੀ ਸੜਕ ਵੱਲ ਦੂਰ ਤੱਕ ਨਿਗਾਹ ਘੁਮਾਈ। ਸੂਰਜ ਦੀਆਂ ਤੇਜ਼ ਕਿਰਨਾਂ ਸਿੱਧੀਆਂ ਉਸ ਦੀਆਂ ਚੁੱਚੀਆਂ ਅੱਖਾਂ ਦੇ ਪਰਦਿਆਂ ਤੇ ਆ ਵੱਜੀਆਂ। ਉਸ ਨੂੰ ਕੁਝ ਵਿਖਾਈ ਨਾ ਦਿੱਤਾ। ਉਸ ਨੇ ਮੋਟੀ ਸਾਰੀ ਗਾਲ ਕੱਢੀ। ਉਸ ਦੇ ਮੂੰਹੋਂ ਗਾਲ ਕਿਸ ਨੂੰ ਨਿਕਲ ਗਈ, ਸੂਰਜ ਨੂੰ ਜਾਂ ਮੇਟ ਮਿਹਰ ਸਿੰਘ ਨੂੰ, ਉਸ ਨੂੰ ਆਪਣੇ ਆਪ ਨੂੰ ਵੀ ਪਤਾ ਨਾ ਲੱਗਾ। ਉਸ ਨੇ ਇੱਕ ਪਲ ਨਜ਼ਰ ਨੀਵੀਂ ਕੀਤੀ, ਫਿਰ ਦੂਸਰੇ ਪਲ ਹੀ ਹੱਥ ਦਾ ਛੱਪਰ ਜਿਹਾ ਬਣਾ ਕੇ ਮੱਥੇ ਤੇ ਰੱਖਿਆ ਤੇ ਪਿੰਡ ਵੱਲ ਭਰਵੀਂ ਨਜ਼ਰ ਸੁੱਟੀ। ਮਿਹਰ ਸਿੰਘ ਮੇਟ ਦਾ ਦੂਰ ਤੱਕ ਕੋਈ ਨਾਂ ਨਿਸ਼ਾਨ ਨਹੀਂ ਸੀ। ਮੇਟ ਤਾਂ ਕੀ, ਕੋਈ ਆਦਮੀ ਵੀ ਉਸ ਨੂੰ ਦੂਰ ਤੱਕ ਪਿੰਡੋਂ ਆਉਂਦਾ ਨਜ਼ਰ ਨਾ ਆਇਆ। ਲੱਗਦਾ ਅੱਜ ਵੀ ਨਹੀਂ ਆਉਂਦਾ, ਉਸ ਨੇ ਮਨ ਹੀ ਮਨ ਸੋਚਿਆ। ਇੱਕ ਤਾਂ ਇਹ ਮੇਟ ਹੀ ਨਹੀਂ ਮਾਣ, ਆਪਦੇ ਆਪ ਨੂੰ ਕਿਸੇ ਅਫਸਰ ਨਾਲੋਂ ਘੱਟ ਨਹੀਂ ਸਮਝਦਾ। ਬਾਕੀ ਓਵਰਸੀਅਰ ਤੇ ਐਸਡੀਓ ਨੇ ਤਾਂ ਕੀ ਕਿਸੇ ਕੰਜਰ ਨੂੰ ਬੰਦਾ ਸਮਝਣਾ। ਆਪਦੇ ਤੋਂ ਛੋਟੇ ਮੁਲਾਜ਼ਮ ਤੇ ਹਰੇਕ ਹੀ ਅਫਸਰੀ ਜਗਾਉਂਦਾ। ਹਮਾਤੜ ਵਰਗੇ ਮੁਲਾਜ਼ਮ ਨੂੰ ਤਾਂ ਸਾਰੇ ਰੰਨ ਹੀ ਸਮਝਦੇ। ਇਹ ਮੇਟ ਵੀ ਆਪਦੇ ਆਪ ਨੂੰ ਰਾਣੀ ਖਾਂ ਦਾ ਸਾਲਾ ਸਮਝੀ ਫਿਰਦਾ। ਮਜਾਲ ਕੀ ਟਿਕਣ ਦੇ ਜੇ, ਆਪ ਜਦੋਂ ਜੀ ਕਰੇ ਘਰੇ ਰਹਿ ਪੂ, ਜੇ ਕਿਧਰੇ ਲੇਟ ਹੋ ਜਾ ਪੰਜ ਸੱਤ ਮਿੰਟ, ਸਾਲਾ ਗੱਦੋਂ ਦਾ ਰਾਸ਼ਨ ਲੈ ਕੇ ਚੜ੍ਹ ਜੂ। ਜੰਗਿਆ ਆ ਕਰ ਲੈ, ਜੰਗਿਆ ਉਹ ਕਰ ਲੈ, ਊਰੀ ਵਾਂਗੂ ਘੁਮਾਈ ਫਿਰੂ। ਓਵਰਸੀਅਰ ਦੇ ਘਰ ਸਾਗ ਦੇ ਆ, ਜੰਗਿਆ ਫਲਾਨੇ ਠੇਕੇਦਾਰ ਦੇ ਛੱਲੀਆਂ ਫੜਾ ਮੱਕੀ ਦੀਆਂ, ਜੰਗਿਆ ਢਿਮਕੇ ਘਰ ਕਣਕ ਪਹੁੰਚਾਈ, ਜੰਗਿਆ ਅਮਕੇ ਦੀ ਕੁੜੀ। ਜੰਗੇ ਨੇ ਅੱਕ ਕੇ ਮੇਟ ਨੂੰ ਮਨ ਹੀ ਮਨ ਗਾਲਾਂ ਦੀ ਝੜੀ ਲਾ ਦਿੱਤੀ। ਲੈ ਜਦੋਂ ਮਰਜ਼ੀ ਲੈ ਆਈਂ ਸਗਨ ਜੀਜੇ ਵਾਸਤੇ। ਉਸਨੇ ਬੁੱਲ੍ਹਾਂ ਵਿੱਚ ਬੁੜਬੁੜ ਕੀਤੀ ਤੇ ਸੇਮ ਦੀ ਪਟੜੀ ਤੇ ਪਟਾਈ ਕਰਦੀ ਇੰਦਰ ਸਿੰਘ ਠੇਕੇਦਾਰ ਦੀ ਲੇਬਰ ਦੇ ਸਿਰਹਾਣੇ ਖੜੋਤੇ ਮੁੰਸ਼ੀ ਕੋਲ ਆ ਖੜੋਤਾ। ਕਿਉਂ ਕਿਵੇਂ ਆ ਸਰਦਾਰ ਜੰਗ ਸਿਆਂ, ਕਿਵੇਂ ਅੱਜ ਭਖਿਆ ਜਿਹਾ ਫਿਰਦਾ? ਖੈਰ ਮਿਹਰ ਤਾਂ ਹੈ? ਕਿਤੇ ਘਰੇ ਅੱਜ ਸਰਦਾਰਨੀ ਨਾਲ ਤਾਂ ਨਹੀਂ ਉੱਚੀ ਨੀਵੀਂ ਹੋਈ? ਮੁੰਸ਼ੀ ਜੋਗਿੰਦਰ ਸਿੰਘ ਨੇ ਉਸਦੇ ਚੜ੍ਹੇ ਤੇਵਰਾਂ ਵੱਲ ਝਾਕਦਿਆਂ ਖੈਰ ਮਿਹਰ ਅਤੇ ਸਰਦਾਰਨੀ ਸ਼ਬਦਾਂ ਤੇ ਜ਼ੋਰ ਦੇ ਕੇ ਆਖਿਆ। ਜੰਗੇ ਦਾ ਜੀ ਤਾਂ ਕੀਤਾ ਮੇਟ ਨੂੰ ਗਾਲਾਂ ਦੀ ਸੂੜ ਧਰ ਲਵੇ, ਪਰ ਉਸਨੇ ਇੰਜ ਨਾ ਕੀਤਾ। ਮਿਹਰ ਸਿੰਘ ਫੇਰ ਵੀ ਉਸਦੇ ਆਪਣੇ ਮਹਿਕਮੇ ਦਾ ਬੰਦਾ ਸੀ। ਆਖਰ ਅਫਸਰ ਸੀ ਮੌਕੇ ਦਾ। ਇੱਕੋ ਮਹਿਕਮਾ, ਇੱਕੋ ਥਾਂ ਡਿਊਟੀ, ਆਪਸ ਵਿਚਲੀ ਗੱਲਬਾਤ ਬਾਹਰ ਕਿਉਂ ਲਿਜਾਈ ਜਾਵੇ? ਮੁੰਸ਼ੀ ਫੇਰ ਵੀ ਬਾਹਰਲਾ ਬੰਦਾ, ਘਰ ਦੀ ਗੱਲ ਘਰ ਵਿੱਚ ਹੀ ਰਹੇ ਤਾਂ ਠੀਕ ਹੁੰਦੀ ਹੈ। ਇਹ ਸੋਚ ਕੇ ਉਹ ਗੁੱਸਾ ਅੰਦਰੋਂ ਅੰਦਰ ਹੀ ਪੀ ਗਿਆ। ਕੁਛ ਨਹੀਂ ਯਾਰ, ਬਸ ਐਵੇਂ ਮੂਡ ਜਿਹਾ ਖਰਾਬ ਹੈ, ਹੋਰ ਉੱਚੀ ਨੀਵੀਂ ਕੀ ਹੋਣੀ ਆਪਣੀ ਕਿਸੇ ਨਾਲ। ਕਿਤੇ ਮਿਹਰ ਸਿੰਘ ਨੇ ਤਾਂ ਨਹੀਂ ਪਾਤਾ ਨਵਾਂ ਜੰਗ ਪਲੰਘਾ? ਮੁੰਸ਼ੀ ਨੇ ਟਿਕਾਣੇ ਲਾ ਦਿੱਤੀ। ਜੰਗ ਸਿੰਘ ਭਾਵੇਂ ਲੱਖ ਲੁਕਾਉਣਾ ਚਾਹੁੰਦਾ ਸੀ, ਪਰ ਮੁੰਸ਼ੀ ਦੇ ਇਹੋ ਜਿਹੇ ਬੇਲਦਾਰਾਂ ਤੇ ਮੇਟਾਂ ਨਾਲ ਕੰਮ ਕਰਦਿਆਂ ਹੀ ਕਾਲਿਓਂ ਚਿੱਟੇ ਹੋਏ ਸਨ। ਨਹੀਂ, ਮਿਹਰ ਸਿੰਘ ਨੇ ਕੀ ਪਾਉਣਾ ਸੀ ਜੰਗ ਪਲੰਘਾ, ਉਹ ਤਾਂ ਆਪ ਮੇਰੇ ਵਰਗਾ। ਜੰਗੇ ਨੇ ਪਾਣੀ ਜਿਹਾ ਗੰਧਾ ਲਿਆ।
ਬਾਜੇ ਬਾਜੇ ਬੰਦੇ ਨੂੰ ਚੁਗਲੀ ਕਰਨ ਦੀ ਆਦਤ ਹੁੰਦੀ ਹੈ। ਐਵੇਂ ਅਫਸਰਾਂ ਅੱਗੇ ਬੰਦਿਆਂ ਦੀਆਂ ਵਧਵੀਆਂ ਘਟਵੀਆਂ ਕਰਦੇ ਰਹਿਣਗੇ, ਨਿੱਕੀ ਨਿੱਕੀ ਗੱਲ ਦੀ ਡਾਰ ਬਣਾ ਦੇਣਗੇ, ਆਪਦੇ ਨੰਬਰ ਬਣਾਉਂਦੇ, ਦੂਜੇ ਦੇ ਨੰਬਰ ਘਟਾਉਂਦੇ। ਆਦਤ ਮੈਨੂੰ ਮਿਹਰ ਸਿਉਂ ਦੀ ਵੀ ਖੋਟੀ ਹੋਈ ਲੱਗਦੀ। ਮੁੰਸ਼ੀ ਨੇ ਜੰਗੇ ਦੇ ਅੰਦਰੋਂ ਜਿਵੇਂ ਅਸਲੀ ਗੱਲ ਕਢਵਾਉਣ ਦੀ ਠਾਣੀ ਹੋਈ ਸੀ। ਤੂੰ ਵੀ ਨਾ ਧੁਰ ਤੱਕ ਜਾਣਾ ਗੱਲ ਦੇ। ਜੰਗ ਸਿਉਂ ਸਰਦਾਰਾ, ਦਾਈਆਂ ਕੋਲੋਂ ਪੇਟ ਨਹੀਂ ਲੁਕਾਈਦੇ। ਮੇਰੀ ਸਾਰੀ ਉਮਰ ਤੁਹਾਡੇ ਮਹਿਕਮੇ 'ਚ ਹੀ ਲੰਘੀ ਆ। ਮੈਂ ਤਾਂ ਬੰਦੇ ਦੀ ਪਿੱਠ ਵੇਖ ਕੇ ਦੱਸ ਦਿੰਨਾ ਇਹਦੇ ਨਾਨਕੇ ਕਿੱਥੇ ਆ। ਮੈਂ ਕਿਹਾ ਸੱਚ ਵੀ ਮੰਨ, ਕੋਈ ਗੱਲ ਨਹੀਂ, ਐਵੇਂ ਉਡੀਕਦਾ ਸੀ। ਖੌਰੇ ਕੀ ਗੱਲ ਹੋ ਗਈ, ਆਇਆ ਨਹੀਂ, ਤਿੰਨ ਦਿਨ ਹੋ ਗਏ। ਮੈਂ ਸੋਚਦਾ ਸੀ ਆ ਜਾਂਦਾ ਸਵਖਤੇ ਤਾਂ ਮੈਂ ਸ਼ਹਿਰ ਦਫ਼ਤਰੀ ਜਾ ਆਉਂਦਾ, ਕੰਮ ਜਿਹਾ ਸੀ ਸ਼ਹਿਰ ਐਵੇਂ ਮਾੜਾ ਜਿਹਾ। ਜੰਗੇ ਨੇ ਓਹਲਾ ਰੱਖ ਲੈਣਾ ਹੀ ਠੀਕ ਸਮਝਿਆ ਸੀ। ਖੈਰ ਨਾ ਦੱਸ, ਤੇਰੀ ਮਰਜ਼ੀ, ਉਹ ਗੱਲ ਕੋਈ ਨਾ ਕੋਈ ਹੈ ਜ਼ਰੂਰ। ਮੁੰਸ਼ੀ ਨੇ ਗੌਰ ਨਾਲ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖਿਆ। ਜੰਗੇ ਨੂੰ ਜਾਪਿਆ ਜਿਵੇਂ ਉਸ ਦੇ ਝੂਠ ਨੂੰ ਮੁੰਸ਼ੀ ਨੇ ਫੜ ਲਿਆ ਹੋਵੇ। ਉਸ ਨੂੰ ਬੇਚੈਨੀ ਜਿਹੀ ਹੋਈ। ਮੁੰਸ਼ੀ ਕੋਲੋਂ ਹਿੱਲ ਉਹ ਆਪਣੀ ਸਾਈਕਲ ਕੋਲ ਜਾ ਪੁੱਜਾ। ਧੁੱਪੇ ਖੜ੍ਹੀ ਸਾਈਕਲ ਨੂੰ ਕਿੱਕਰ ਦੀ ਛਾਵੇਂ ਕੀਤਾ। ਉਸ ਨੂੰ ਆਪਣੇ ਅੰਦਰ ਭੁੱਖ ਨਾਲ ਖੋਹ ਜਿਹੀ ਪੈਂਦੀ ਜਾਪੀ, ਪਰ ਉਸ ਦਾ ਹੌਸਲਾ ਨਾ ਪਿਆ ਕਿ ਸਾਈਕਲ ਦੇ ਮੂਹਰਲੇ ਡੰਡੇ ਨਾਲੋਂ ਰੋਟੀ ਵਾਲਾ ਡੱਬਾ ਲਾਹ ਕੇ ਰੋਟੀ ਖਾ ਲਵੇ। ਉਸ ਨੇ ਪਸੀਨੋ ਪਸੀਨਾ ਹੋਏ ਮਿੱਟੀ ਪੁੱਟਦੇ ਮਜ਼ਦੂਰਾਂ ਵੱਲ ਵੇਖਿਆ ਤਾਂ ਉਸ ਦੇ ਅੰਦਰੋਂ ਇੱਕ ਚੀਸ ਜਿਹੀ ਨਿਕਲੀ। ਮਿੱਟੀ ਬੜੀ ਸਖਤ ਤੇ ਰੋੜਾਂ ਵਾਲੀ ਸੀ। ਮਿੱਟੀ ਪੁੱਟਣ ਲਈ ਜ਼ੋਰ ਨਾਲ ਮਾਰੀ ਕਹੀ ਮਸੀਂ ਚੱਪਾ ਭਰ ਥੱਲੇ ਖੁੱਭਦੀ ਸੀ। ਜ਼ੋਰ ਨਾਲ ਟੱਕ ਮਾਰਿਆਂ ਇੱਕ ਵਾਰ ਤਾਂ ਮੱਥੇ ਵੱਲ ਨੂੰ ਆਉਂਦੀ ਸੀ। ਲੇਬਰ ਵਿਚਲੇ ਲੂਏ ਜਿਹੇ ਮੁੰਡੇ ਵੱਲ ਵੇਖ ਕੇ ਜੰਗੇ ਦੇ ਸੰਘੋਂ ਹੌਂਕਾ ਜਿਹਾ ਨਿਕਲ ਹਵਾ ਵਿੱਚ ਰਲ ਗਿਆ। ਉਸ ਦਾ ਆਪਣਾ ਮੁੰਡਾ ਟਹਿਲਾ ਉਸ ਦੀਆਂ ਅੱਖਾਂ ਅੱਗੇ ਆ ਖਲੋਤਾ। ਜੰਗ ਸਿਆਂ, ਔਲਾਦ ਖਾਤਰ ਬੰਦਾ ਕੀ ਤੇ ਕੀ ਨਹੀਂ ਕਰਦਾ। ਮੈਂ ਤਾਂ ਟਹਿਲੇ ਖਾਤਰ ਹੀ ਭੱਠ ਝੋਕ ਰਿਹਾ। ਅਫਸਰਾਂ ਦੀਆਂ ਬੁੱਤੀਆਂ ਕਰੀਦੀਆਂ ਦਿਨ ਰਾਤ। ਸੋਚੀਦਾ ਦਸ ਕਰ ਜੇ ਕਿਸੇ ਸੜੇ ਸੱਤੇ ਅਫਸਰਾਂ ਦੇ ਪੈਰੀਂ ਪੈ ਕੇ ਮਹਿਕਮੇ 'ਚ ਐਡਜਸਟ ਕਰਾ ਲਾਂਗੇ। ਕਿਧਰੇ ਵਰਕ ਮੁੰਸ਼ੀ ਲਵਾਤਾ ਜਾਂ ਗੇਜ ਰੀਡਰ ਹੀ ਭਰਤੀ ਕਰਾਤਾ, ਮੌਜਾਂ ਕਰੂ ਸਾਰੀ ਉਮਰ, ਦਿਹਾੜੀਆਂ ਕਰਨ ਤੋਂ ਬਚ ਜੂ। ਨਹੀਂ ਦਿਹਾੜੀ ਵਾਲੇ ਤਾਂ ਸਾਲੇ ਸਾਰੀ ਦਿਹਾੜੀ 'ਚ ਰਾਤ ਚੂਸ ਲੈਂਦੇ। ਟਾਈਮ ਕੋਈ ਨਹੀਂ ਕੰਮ ਦਾ। ਸਵੇਰ ਤੋਂ ਰਾਤ ਤੱਕ ਲੈਓ ਲੰਡਿਆ ਤੇ ਦਿਓ ਮੀਨਿਆ, ਨਾਲੇ ਉਲਟਾ ਮਸ਼ਕਰੀਆਂ ਕਰਨਗੇ। ਫੇਰ ਵੀ ਕਹਿਣਗੇ ਕੰਮ ਨਹੀਂ ਕਰਦਾ ਜੀ ਲਾ ਕੇ ਵੀ ਹੋਰ ਤੁਹਾਡੀ। ਜੰਗੇ ਦੀ ਸੋਚ ਪਟੜੀ ਤੋਂ ਉਤਰ ਕੇ ਘਰ ਅਤੇ ਫੇਰ ਪਿੰਡ ਦੇ ਘਰਾਂ ਵਿੱਚ ਜਾ ਵੜੀ। ਪਿੰਡ ਦਾ ਚੇਤਾ ਆਉਂਦਿਆਂ ਹੀ ਜੰਗੇ ਨੇ ਇੱਕ ਵਾਰੀ ਫੇਰ ਪਿੰਡ ਦੇ ਰਾਹ ਵੱਲ ਓਪਰੀ ਜਿਹੀ ਨਜ਼ਰ ਮਾਰੀ। ਮੇਟ ਤਾਂ ਕੀ, ਕਿਧਰੇ ਉਸ ਦੀ ਧੂੜ ਵੀ ਆਉਂਦੀ ਨਜ਼ਰ ਨਾ ਆਈ। ਉਸ ਦਾ ਜੀ ਕਾਹਲਾ ਪੈਣ ਲੱਗਾ। ਦਿਲ ਕੀਤਾ ਨੰਗੇ ਪੈਰੀਂ ਛੂਟ ਵੱਟ ਕੇ ਪਿੰਡ ਨੂੰ ਭੱਜ ਜਾਵੇ ਤੇ ਮੇਟ ਨੂੰ ਧੌਣੋਂ ਫੜ ਲਵੇ। ਮੇਰੇ ਪੁੱਤ ਦਾ ਇਹ ਚਿੱਬਾ ਜਿਹਾ ਹੀ ਨਹੀਂ ਮਾਣ, ਇਹਨੂੰ ਭੋਰਾ ਹਮਦਰਦੀ ਨਹੀਂ ਕਿਸੇ ਗਰੀਬ ਨਾਲ। ਆਕੜ 'ਚ ਨਹੁੰ ਨਹੀਂ ਖੁੱਭਦਾ ਕਿਤੇ। ਖੈਰ ਇਹ ਕਿਹੜਾ ਅਸਮਾਨੋਂ ਉਤਰਿਆ, ਅੱਜ ਕੱਲ੍ਹ ਕੌਣ ਕਿਸੇ ਦਾ ਵੇਂਹਦਾ। ਸਾਰਿਆਂ ਨੂੰ ਆਪਦੇ ਢਿੱਡ ਦੀ ਪਈ ਆ, ਕਿਸੇ ਦਾ ਭਲਾ ਕਰਕੇ ਤਾਂ ਕੋਈ ਰਾਜੀ ਨਹੀਂ। ਵਿਗਾੜ ਜਿੰਨਾ ਮਰਜ਼ੀ ਦੇਣ ਕਿਸੇ ਦਾ। ਇਹਨੂੰ ਚੰਗਾ ਭਲਾ ਪਤਾ ਹੈ ਮੈਨੂੰ ਅਜੇ ਤੱਕ ਪੇਮੈਂਟ ਨਹੀਂ ਮਿਲੀ, ਅੱਠ ਤਰੀਕ ਹੋ ਗਈ ਉੱਤੋਂ। ਦੱਸੋ ਘਰ ਦਾ ਖਰਚਾ ਕਿੱਥੋਂ ਚਲਾਉਣਾ? ਘਰ ਕਿਹੜੇ ਦੱਬੇ ਪਏ ਆ ਨੋਟ ਜਿੱਥੋਂ ਕੱਢ ਕੱਢ ਕੇ ਲਈ ਜਾਣੇ।
ਕੁੱਤੇ ਦੀ ਦੁੰਬ ਕਿਧਰੋਂ ਕੰਮ ਤੇ ਆਵੇ ਤਾਂ ਮੈਂ ਸ਼ਹਿਰ ਦਫ਼ਤਰ ਜਾ ਕੇ ਓਵਰਸੀਅਰ ਤੋਂ ਤਨਖਾਹ ਲੈ ਆਵਾਂ, ਪਰ ਇੱਥੇ ਗਰੀਬ ਨਾਲ ਕਿਸੇ ਨੂੰ ਹੈ ਦਿਆ ਹੀ ਨਹੀਂ। ਜੰਗੇ ਨੇ ਸਾਈਕਲ ਦੇ ਸਟੈਂਡ ਦੇ ਪਿੱਛੇ ਟੰਗੀ ਕੁਹਾੜੀ ਲਾਈ ਤੇ ਬਾਲਣ ਲਾਹੁਣ ਲਈ ਖਤਾਨਾਂ ਵਿੱਚ ਖੜੀਆਂ ਕਿੱਕਰਾਂ ਵੱਲ ਤੁਰ ਪਿਆ। ਪੰਜੇ ਉਂਗਲਾਂ ਤਾਂ ਨਹੀਂ ਹੁੰਦੀਆਂ ਇੱਕੋ ਜਿਹੀਆਂ। ਜਿਉਂਦਾ ਰਵੇ ਵਿਚਾਰਾ ਸੋਢੀ ਸਾਹਿਬ, ਗਰੀਬ ਦੇ ਹੱਕ ਨੂੰ ਨਹੀਂ ਮਾੜਾ, ਬਸ ਰਾਹ ਖਹਿੜੇ ਸਾਹਿਬ ਸਲਾਮ ਹੀ ਸੀ ਉਹਦੇ ਨਾਲ। ਇੱਕ ਦਿਨ ਐਵੇਂ ਹੱਸਦਿਆਂ ਕਹਿਤਾ ਵੀ ਸੋਢੀ ਸਾਹਿਬ, ਪਟੜੀ ਫੇਰ ਤੁਹਾਡਾ ਸਿੱਕਾ ਚੱਲਦਾ, ਕਿਤੇ ਮਾਤੜ ਨੂੰ ਵੀ ਬਿਲੇ ਕਰ ਦਿਓ ਰੋਟੀ ਦੇ, ਕਿਤੇ ਚਪੜਾਸੀ ਜਾਂ ਕਿਸੇ ਨਹਿਰ ਤੇ ਚੌਕੀਦਾਰ ਬੇਲਦਾਰੀ ਲਵਾ ਦਿਓ। ਬਸ ਮਿੰਨਾ ਜਿਹਾ ਹੱਸ ਕੇ ਵਿਖਾਤਾ, ਅਖੇ ਕੋਈ ਨਹੀਂ, ਮੈਂ ਕਰੂੰ ਸੁਰ ਪਤਾ, ਕਿਧਰੇ ਥਾਂ ਖਾਲੀ ਹੋਈ ਕਰ ਲਾਂਗੇ ਮਿੰਨਤ ਤਰਲਾ ਤੇਰੇ ਵਾਸਤੇ, ਹੋਰ ਆਪਾਂ ਕੀ ਕਰ ਸਕਦੇ ਆਂ। ਲੈ ਅਜੇ ਇੱਕ ਮਹੀਨਾ ਹੀ ਨਹੀਂ ਹੋਇਆ ਹੋਣਾ, ਆਪ ਬੰਦਾ ਭੇਜ ਕੇ ਮੈਨੂੰ ਘਰੋਂ ਬੁਲਾਇਆ, ਅਖੇ ਜੰਗਿਆ ਕੱਲ੍ਹ ਤੋਂ ਫਿੱਡਾ ਡਰੇਨ ਤੇ ਜਾ ਕੇ ਹਾਜ਼ਰੀ ਲਾਵੀਂ। ਐਰੇ ਜੇ ਨਰ ਧਰਮੀ ਪੁਰਸ਼ਾਂ ਆਸਰੇ ਖੜੀ ਏ ਧਰਤੀ, ਨਹੀਂ ਮੇਟ ਵਰਗੇ ਲੂਤਲਾਂ ਨੇ ਤਾਂ ਹੁਣ ਤੱਕ ਡੁਬੋ ਦੇਣਾ ਸੀ ਇਹਨੂੰ। ਜੰਗੇ ਨੇ ਸਾਈਕਲ ਚੁੱਕਿਆ ਤੇ ਅਗਲੀਆਂ ਬੁਰਜੀਆਂ ਤੇ ਚੱਲ ਰਹੇ ਪਟਾਈ ਦੇ ਕੰਮ ਤੇ ਗੇੜਾ ਮਾਰਨ ਤੁਰ ਪਿਆ। ਸੂਰਜ ਸਿਰ ਪਰਨੇ ਆ ਗਿਆ ਸੀ। ਮੂਹਰਲੀ ਟੋਕਰੀ 'ਚ ਪਏ ਸਾਫੇ ਨਾਲ ਧੌਣ ਤੱਕ ਵਗ ਆਏ ਪਸੀਨੇ ਨੂੰ ਜ਼ੋਰ ਨਾਲ ਰਗੜ ਕੇ ਪੂੰਝਿਆ। ਉਸ ਦੇ ਆਪਣੇ ਵਰਗੇ ਸਾਈਕਲ ਦੀ ਚੈਨ ਕੜੈਚ ਕੜੈਚ ਕਰ ਰਹੀ ਸੀ। ਕਿੰਨੇ ਦਿਨਾਂ ਤੋਂ ਹੀ ਸਾਈਕਲ ਦੀ ਚੈਨ ਖਰਾਬ ਹੋਈ ਪਈ ਸੀ। ਜੰਗੇ ਨੇ ਪੂਰੇ ਗੌਰ ਨਾਲ ਆਪਣੇ ਸਾਈਕਲ ਵੱਲ ਵੇਖਿਆ। ਉਸ ਨੂੰ ਓਵਰਸੀਅਰ ਬਰਾੜ ਦੇ ਮੋਟਰਸਾਈਕਲ ਦਾ ਚੇਤਾ ਆ ਗਿਆ। ਸਾਲਾ ਬਰਾੜ ਸਾਹਿਬ ਦਾ ਕੁੜੀ ਦਾ ਨੰਗ ਬੰਦਾ ਸੀ ਭਾਟੀਆ, ਉਹਦੇ ਨਾਲ ਦਾ ਅਫਸਰ ਨਹੀਂ ਆਉਣਾ ਸਬ ਡਿਵੀਜ਼ਨ 'ਚ। ਸੋਢੀ ਸਾਹਿਬ ਨੇ ਉਹਨੂੰ ਕਹਿ ਕੇ ਰਖਾਇਆ ਸੀ ਮੈਨੂੰ। ਬਸ ਢਾਈ ਤਿੰਨ ਮਹੀਨੇ ਹੀ ਰਿਹਾ ਮੇਰੇ ਹੁੰਦਿਆਂ। ਸਾਰੇ ਯਾਦ ਕਰਦੇ ਆ ਅੱਜ ਤੱਕ ਉਹਨੂੰ। ਹਰ ਬੇਲਦਾਰ ਨੂੰ ਕਹਿਣਾ ਵੀ ਆਪਦੀ ਦਿਹਾੜੀ ਪਾ ਲਿਆ ਕਰੋ ਠੇਕੇਦਾਰ ਦੇ ਖਾਤੇ 'ਚੋਂ, ਫਿਰ ਦਿਨ ਦਿਹਾੜ ਆਪਦੇ ਕੋਲੋਂ ਵੱਖਰਾ ਦੇਣਾ। ਲੋਹੜੀ ਦੀਵਾਲੀ ਮਜਾਲ ਕੀ ਸੌ ਸੌ ਤੋਂ ਘੱਟ ਦੇ ਜੇ। ਮਾਰਚ ਖਤਮ ਹੋਈ ਤੋਂ ਸੌ ਸੌ ਹਰ ਬੇਲਦਾਰ ਨੂੰ ਦੇਣਾ ਬਿਨ ਮੰਗਿਆ। ਇਹੋ ਜਿਹੇ ਆਲਾ ਅਫਸਰ ਗਰੀਬ ਨਾਲ ਹੈਦਿਆ ਕਰਨ ਵਾਲੇ ਲੱਭਦੇ ਭਲਾ। ਜਾਂਦਾ ਹੋਇਆ ਇਹਨੂੰ ਟੂਟਲ ਜੇ ਨੂੰ ਕਹਿ ਕੇ ਗਿਆ ਵੀ ਜੰਗ ਸਿੰਘ ਦਾ ਖਿਆਲ ਰੱਖੀਂ, ਇਹਨੂੰ ਹਟਾਉਣਾ ਨਹੀਂ, ਪੱਕੇ ਕਰਨ ਦੀ ਕੋਸ਼ਿਸ਼ ਕਰਨੀ। ਭਾਟੀਏ ਦੀਆਂ ਕੀ ਗੱਲਾਂ ਕਰਦਾ ਜੰਗ ਸਿਉਂ, ਰੋਇਆ ਕਰ ਉਹਨੂੰ ਯਾਦ ਕਰ ਕਰਕੇ। ਜੇ ਉਹ ਹੁਣ ਹੁੰਦਾ ਪੱਕਾ ਹੋ ਜਾਣਾ ਸੀ ਤੈਂ। ਆ ਬਰਾੜ ਕਿਸੇ ਨੂੰ ਸਿਰ ਦੀ ਜੂੰ ਨਹੀਂ ਦਿੰਦਾ, ਲਿਚੜਾ ਪੂਰਾ। ਦੂਜੇ ਮਹੀਨੇ ਮੇਰੀ ਹਾਜ਼ਰੀ ਬੰਦ ਕਰਤੀ। ਹੁਣ ਇੱਕ ਮਹੀਨਾ ਕਿਸੇ ਦੇ ਨਾਂ ਤੇ ਦਸਤਖਤ ਕਰਾਊ ਤੇ ਦੂਜੇ ਮਹੀਨੇ ਮੇਰੇ ਨਾਂ ਤੇ, ਵੀ ਸਾਲ 'ਚ ਦੋ ਸੌ ਚਾਲੀ ਦਿਨ ਨਾ ਪੂਰੇ ਹੋ ਜਾਣ। ਅਖੇ ਉੱਤੋਂ ਆਰਡਰ ਆ ਕਿ ਕਿਸੇ ਮੁਲਾਜ਼ਮ ਦੇ ਦੋ ਸੌ ਚਾਲੀ ਦਿਨ ਪੂਰੇ ਨਹੀਂ ਹੋਣ ਦੇਣੇ। ਔਤਰਾ ਨਖੱਤਰਾ ਲਈ ਕੀ ਬੈਠਾ ਰੱਬ ਤੋਂ, ਤੀਵੀਂ ਸਿਆਣੇ ਭੂਪਿਆਂ ਦੇ ਤੁਰੀ ਫਿਰਦੀ ਨਿਆਣਾ ਭਾਲਦੀ, ਇਹ ਬੰਦੇ ਨੂੰ ਬੰਦਾ ਨਹੀਂ ਸਮਝਦਾ। ਭਰਾ ਦੀ ਮੌਤ ਹੋ ਗਈ ਤਾਂ ਭਰਜਾਈ ਘਰੋਂ ਕੱਢਤੀ ਬਈ ਸਾਰੀ ਜ਼ਮੀਨ ਕੱਲਾ ਸਾਂਭੂ। ਭੈਣ ਨਿਕਲ ਗਈ ਸੀ ਘੁਮਿਆਰਾਂ ਦੇ ਮੁੰਡੇ ਨਾਲ। ਪਟੜੀ ਫੇਰ ਰੌਲਾ ਪਿਆ ਰਿਹਾ। ਔਖਾ ਸੌਖਾ ਹੁੰਦਾ ਸੀ ਮੁੰਡੇ ਨਾਲ। ਮੁੰਡੇ ਵਾਲਿਆਂ ਨੇ ਘੀਸੀਆਂ ਕਰਾਤੀਆਂ, ਕੁੜੀ ਨੂੰ ਮਾਰਨ ਨੂੰ ਫਿਰਦਾ ਸੀ। ਮੁੰਡੇ ਨੇ ਆਖਿਆ, ਖਬਰਦਾਰ ਜੇ ਕੁਝ ਹੋ ਗਿਆ ਇਹਨੂੰ, ਸਾਰੇ ਟੱਬਰ ਨੂੰ ਲਾਂਬੂ ਲਾ ਦੂੰ। ਬੱਕਰੀ ਬਣ ਗਿਆ ਫੇਰ ਤਾਂ, ਲੱਗਦਾ ਲੰਬੜਦਾਰੀ ਦਾ। ਮੇਰੇ ਵਰਗੇ ਗਰੀਬਾਂ ਤੇ ਹੁਕਮ ਚਲਾਉਂਦਾ ਰਹਿੰਦਾ। ਪਰ ਜੰਗਿਆ, ਤੇਰੇ ਵਰਗਿਆਂ ਨੂੰ ਪੱਕਾ ਕਰਾ ਕੇ ਇਹਨੂੰ ਫਾਇਦਾ ਵੀ ਕੀ? ਪੱਕਾ ਬੰਦਾ ਥੋੜਾ ਕਰਦਾ ਕਿਸੇ ਦੀ ਚਮਚਾਗਿਰੀ। ਇਹ ਤਾਂ ਗਾਉਂ ਹੋਣ ਕਰਕੇ ਅੱਗੇ ਪਿੱਛੇ ਫਿਰੀਦਾ।
ਪਹਿਲਾਂ ਤਾਂ ਤਿੰਨ ਬੰਦਿਆਂ ਦੀ ਡਿਊਟੀ ਸੀ ਡਰੇਨ ਤੇ, ਜਿਹੜਾ ਮੈਂ ਇਕੱਲਾ ਸੰਭਾਲਦਾ ਫਿਰਦਾ। ਪੰਜ ਨੰਬਰ ਬੁਰਜੀਆਂ ਵਾਲੇ ਪੁਲ ਤੋਂ ਇਕੱਤੀ ਨੰਬਰ ਬੁਰਜੀ ਤੱਕ ਪੂਰੀਆਂ ਛੱਬੀ ਬੁਰਜੀਆਂ ਤੇ ਗੇੜਾ ਮਾਰਨਾ। ਛੱਬੀ ਕਿਲੋਮੀਟਰ ਜਾਣ, ਛੱਬੀ ਕਿਲੋਮੀਟਰ ਆਉਣ। ਆਥਣ ਨੂੰ ਤਾਂ ਲੱਤਾਂ ਭੂਆ ਭੂਆ ਕਰਨ ਲੱਗ ਜਾਂਦੀਆਂ। ਜੰਗੇ ਦੇ ਪੂਰੇ ਸਰੀਰ 'ਚੋਂ ਦਰਦ ਜਿਹਾ ਨਿਕਲਿਆ। ਅੱਗੇ ਰੇਤ ਵਾਲਾ ਰਾਹ ਆ ਜਾਣ ਕਰਕੇ ਸਾਈਕਲ ਚਲਾਉਣ ਲਈ ਜ਼ੋਰ ਲੱਗਣ ਲੱਗ ਪਿਆ। ਉਸ ਨੂੰ ਆਪਣੇ ਪੱਟ ਫੁੱਲਦੇ ਜਾਪਣ ਲੱਗੇ, ਜਿਵੇਂ ਕਿਸੇ ਨੇ ਗਰਮ ਸਲਾਖਾਂ ਉਸ ਦੇ ਪੱਟਾਂ ਵਿੱਚ ਰੱਖ ਦਿੱਤੀਆਂ ਹੋਣ। ਉਸ ਨੇ ਕਾਠੀ ਤੋਂ ਇੱਕ ਪਾਸੇ ਟੇਢਾ ਜਿਹਾ ਹੋ ਕੇ ਪੈਡਲ ਤੇ ਭਾਰ ਪਾਇਆ। ਕੜੱਚ ਕਰਕੇ ਆਵਾਜ਼ ਆਈ ਤੇ ਨਾਲ ਹੀ ਸਾਈਕਲ ਰੇਤ ਵਿੱਚ ਧੱਸ ਕੇ ਰੁਕ ਗਿਆ। ਜੰਗੇ ਨੇ ਸਾਈਕਲ ਤੋਂ ਉੱਤਰ ਕੇ ਵੇਖਿਆ, ਚੈਨ ਟੁੱਟ ਕੇ ਗਰਾਰੀ ਦੀ ਵਿਰਲ ਵਿੱਚ ਫਸ ਗਈ ਸੀ। ਜੰਗੇ ਦਾ ਰੋਣ ਨਿਕਲ ਚੱਲਿਆ ਸੀ। ਉਸ ਨੇ ਸਾਈਕਲ ਉੱਥੇ ਹੀ ਪਟੜੀ ਤੇ ਇੱਕ ਪਾਸੇ ਲਾ ਦਿੱਤਾ। ਪਿਆਸ ਨਾਲ ਸੰਘ ਖੁਸ਼ਕ ਹੋ ਗਿਆ ਸੀ। ਉਸਨੇ ਆਸੇ-ਪਾਸੇ ਖੇਤਾਂ ਵਿੱਚ ਨਿਗਾਹ ਮਾਰੀ, ਕਿਧਰੇ ਵੀ ਕੋਈ ਮੋਟਰ ਟਿਊਬਵੈੱਲ ਚੱਲਦਾ ਨਜ਼ਰ ਨਾ ਆਇਆ। ਜੰਗੇ ਦਾ ਜੀ ਕੀਤਾ ਕਿ ਉੱਥੇ ਕਿੱਕਰ ਦੀ ਛਾਵੇਂ ਸਾਫਾ ਵਿਛਾ ਕੇ ਸੌਂ ਜਾਵੇ। ਕਿੰਨਾ ਚਿਰ ਕਿੱਕਰ ਦੀ ਛਾਵੇਂ ਬੈਠਾ ਵੀ ਰਿਹਾ। ਉਸ ਨੂੰ ਬੀੜੀ ਦੀ ਤਲਬ ਮਹਿਸੂਸ ਹੋਈ। ਪੂਰੇ ਸਾਲ ਬਾਅਦ ਅੱਜ ਬੀੜੀ ਪੀਣ ਨੂੰ ਜੀ ਕੀਤਾ ਸੀ। ਉਸ ਦਾ ਦਿਲ ਕੀਤਾ ਘੋੜਾ ਗਾੜੀ ਬੀੜੀ ਦਾ ਲੰਮਾ ਸੂਟਾ ਖਿੱਚੇ ਤੇ ਧੂੰਏਂ ਦੇ ਬੱਦਲ, ਜਿਸ ਵਿੱਚ ਉਸ ਦੀ ਸਾਰੀ ਥਕਾਵਟ ਤੇ ਚਿੰਤਾ ਘੁਲੀ ਹੋਵੇ, ਬਣਾ ਦੇਵੇ। ਧੂੰਏਂ ਦੇ ਬੱਦਲਾਂ ਦੇ ਉੱਡ ਜਾਣ ਨਾਲ ਹੀ ਉਸ ਦੀ ਸਾਰੀ ਥਕਾਨ ਤੇ ਫਿਕਰ ਉੱਡ ਜਾਣ। ਕਿੰਨਾ ਚਿਰ ਬੈਠਾ ਉਹ ਬੀੜੀ ਅਤੇ ਧੂੰਏਂ ਦੇ ਬੱਦਲਾਂ ਦੀ ਕਲਪਨਾ ਕਰਦਾ ਰਿਹਾ। ਆਖਰ ਹਿੰਮਤ ਕਰਕੇ ਉੱਠਿਆ ਤੇ ਸਾਈਕਲ ਨੂੰ ਰੇੜ੍ਹ ਲਿਆ। ਰੇਤ ਵਾਲੀ ਪਟੜੀ ਤੇ ਲੱਤਾਂ ਘਸੀਟਦਾ ਤੇ ਸਾਈਕਲ ਨੂੰ ਧੂੰਦਾ ਉਹ ਚੌਦਾਂ ਨੰਬਰ ਬੁਰਜੀ ਤੇ ਕੰਮ ਕਰਦੀ ਠੇਕੇਦਾਰ ਵਾਲੀਏ ਦੀ ਲੇਬਰ ਕੋਲ ਆ ਗਿਆ। ਕਿੱਕਰ ਦੀ ਛਾਵੇਂ ਪਏ ਪਾਣੀ ਵਾਲੇ ਘੜੇ ਨੂੰ ਵੇਖ ਕੇ ਉਸ ਦੇ ਸਾਹ ਵਿੱਚ ਸਾਹ ਆਇਆ। ਉੱਥੇ ਹੀ ਪਟੜੀ ਦੇ ਕਿਨਾਰੇ ਸਾਈਕਲ ਸੁੱਟ ਉਹ ਪਾਣੀ ਦੇ ਘੜੇ ਵੱਲ ਨੱਸ ਪਿਆ। ਭਾਈ ਬੰਦਾ ਠਹਿਰ ਜਾਂਦਾ ਅਜੇ, ਵੇਖੀਂ ਕਿਤੇ ਗਰਮ ਸਰਦ ਹੋ ਜੇ। ਗਰਮੀ ਚੋਂ ਆਇਆ ਏ ਤੇ ਆਉਂਦਾ ਹੀ ਪਾਣੀ ਪੀਣ ਲੱਗ ਪਿਆ, ਬਿੰਦ ਆਰਾਮ ਕਰ ਲੈ। ਠੇਕੇਦਾਰ ਵਾਲੀਏ ਦੇ ਮੁੰਸ਼ੀ ਪਾਲ ਨੇ ਜੰਗੇ ਨੂੰ ਪਾਣੀ ਪੀਂਦੇ ਨੂੰ ਬਾਹੋਂ ਫੜ ਅੱਧ ਵਿਚਾਲਿਓਂ ਰੋਕ ਦਿੱਤਾ। ਉਹ ਪਾਲ ਸਿਆਂ, ਗਰਮ ਸਰਦ ਹੁੰਦਾ ਤਾਂ ਹੋ ਜੇ, ਤਿਹਾਏ ਤਾਂ ਨਹੀਂ ਮਰਿਆ ਜਾਂਦਾ। ਹੁਣ ਨਾ ਫਿਕਰ ਕਰ, ਹੁਣ ਤੂੰ ਆ ਗਿਆ ਟਿਕਾਣੇ, ਹੁਣ ਨਹੀਂ ਮਰਨ ਦਿੰਦੇ ਤੈਨੂੰ, ਬੇਫਿਕਰ ਰਹਿ, ਦਿਲ ਰੱਖ। ਹੁਣ ਤਾਂ ਜੇ ਜਮਦੂਤ ਵੀ ਲੈਣ ਆ ਜਾਣ ਤਾਂ ਲੱਤਾਂ ਫੜ ਕੇ ਧੂਹ ਲਾਂਗੇ ਸਾਰੀ ਲੇਬਰ। ਮੁੰਸ਼ੀ ਪਾਲ ਨੇ ਗੱਲ ਹਾਸੇ ਪਾ ਲਈ ਸੀ। ਬਚ ਗਏ ਓਏ ਭਰਾਵਾ, ਬਚਾ ਲਿਆ ਤੁਸੀਂ, ਨਹੀਂ ਪੂਰਾ ਚੱਲਿਆ ਸੀ ਸੰਖ, ਵੱਜ ਜਾਣੇ ਸੀ ਘੁੱਗੂ, ਹੋ ਗਈ ਸੀ ਚੱਕ ਲੋ ਚੱਕ ਲੋ, ਤੁਰ ਜਾਣਾ ਸੀ ਐਵੇਂ ਭੰਗ ਦੇ ਪਹਾੜੇ। ਅਜੇ ਸੀਗਾ ਵੀ ਮਸਟਰੋਲ ਤੇ, ਘਰਦਿਆਂ ਨੂੰ ਮਿਲਣਾ ਮਿਲਾਉਣਾ ਵੀ ਕੱਖ ਨਹੀਂ ਸੀ ਮੇਰੇ ਪਿੱਛੋਂ। ਜੰਗੇ ਦੇ ਅੰਦਰੋਂ ਆਪਣੀ ਥਕਾਵਟ ਘੱਟ ਤੇ ਕੱਚੇ ਹੋਣ ਦਾ ਦਰਦ ਬਹੁਤਾ ਬੋਲ ਰਿਹਾ ਸੀ। ਐਡੀ ਛੇਤੀ ਇੱਥੇ ਕੀ ਲਾਮ ਲੱਗੀ ਸੀ, ਦਿਨ ਢਲੇ ਆ ਜਾਂਦਾ, ਨਾਲੇ ਜੇ ਨਾ ਵੀ ਆਉਂਦਾ ਫਿਰ ਅੱਗ ਲੱਗ ਚੱਲੀ ਸੀ ਜਿਹੜੀ ਤੈਂ ਜ਼ਰੂਰੀ ਬੁਝਾਉਣੀ ਸੀ ਆ ਕੇ। ਐਵੇਂ ਤੁਹਾਡਾ ਭਰਮ ਨਹੀਂ ਜਾਂਦਾ ਵੀ ਕਿਤੇ ਮੁੰਸ਼ੀ ਬੰਦੇ ਵੱਧ ਨਾ ਲਿਖ ਜੇ। ਉਹ ਕਾਹਨੂੰ ਪਾਲ ਸਿਆਂ, ਇਹ ਅਫਸਰ ਲੰਡੇ ਢੱਠੇ ਦੇ ਸਾਲੇ ਆ। ਮੈਂ ਜਾਣਾ ਸੀ ਤਨਖਾਹ ਲੈਣ ਓਵਰਸੀਅਰ ਤੋਂ, ਤੈਨੂੰ ਪਤਾ ਹੀ ਹੈ ਬਰਾੜ ਸਾਹਿਬ ਦਾ, ਕੁੱਤੇ ਦਾ ਪੁੱਤ ਐਵੇਂ ਰੋਹਬ ਝਾੜੀ ਜਾਊ। ਅਖੇ ਜੰਗਿਆ ਬਾਈ ਨੰਬਰ ਬੁਰਜੀ ਤੇ ਕ੍ਰੇਨ ਪਟਾਈ ਕਰਦੀ, ਉੱਥੇ ਜਾ ਕੇ ਆਈਂ।
ਅਠਾਰਾਂ ਨੰਬਰ ਬੁਰਜੀ ਤੇ ਕੰਮ ਕਰਦੀ ਗੁਪਤੇ ਠੇਕੇਦਾਰ ਦੀ ਲੇਬਰ ਤੇ ਨਿਗਾਹ ਰੱਖੀਂ। ਪਟਾਈ ਕਰਾਉਣੀ ਪੂਰੀ ਚੌਦਾਂ ਨੰਬਰ ਬੁਰਜੀ ਤੇ। ਵਾਲੀਏ ਠੇਕੇਦਾਰ ਦੀ ਲੇਬਰ ਤੇ ਗਿਣਤੀ ਕਰਿਆ ਕਰ ਹਰ ਰੋਜ਼। ਠੇਕੇਦਾਰ ਵੱਧ ਦਿਹਾੜੀਏ ਨਾ ਲਿਖ ਜੇ। ਅਖੇ ਬਾਣੀਆ ਕੌਮ ਬੜੀ ਸ਼ਾਤਰ ਹੁੰਦੀ ਹੈ, ਬਾਣੀਏ ਤਾਂ ਖੜੇ ਖੜੋਤੇ ਬੰਦੇ ਨੂੰ ਵੇਚ ਜਾਣ। ਮੈਨੂੰ ਕਹੂ ਕਿਸੇ ਲਾਲਚ ਵਿੱਚ ਨਾ ਆ ਜੀਂ, ਹੋਰ ਤੈਨੂੰ ਦਸ ਵੀਹ ਰੁਪਏ ਦੇ ਕੇ ਵੱਧ ਦਿਹਾੜੀਏ ਲਿਖਵਾ ਲੈਣ। ਰਿਪੋਰਟ ਕਰ ਦਿਆ ਕਰ ਪੰਜਵੇਂ ਦਿਨ। ਗੱਲ ਕੀ, ਚੋਰਾਂ ਨੂੰ ਸਾਰੇ ਹੀ ਚੋਰ ਨਜ਼ਰ ਆਉਂਦੇ ਆ। ਤੇਰੇ ਤਾਂ ਆਪਦੇ ਹੱਥੀਂ ਹੁੰਦੀ ਸਾਰੀ ਹੇਰਾਫੇਰੀ। ਚੋਰ ਕੁੱਤੀ ਰਲੇ ਆ, ਚਾਚੇ ਤਾਏ ਦੇ ਪੁੱਤ ਨੇ ਇਹ ਸਾਰੇ, ਰਲ ਮਿਲ ਕੇ ਖਾਈ ਜਾਂਦੇ ਆ। ਡਰੇਨ ਦੀ ਗੱਲ ਲੈ ਲਾ, ਤਿੰਨ ਤਿੰਨ ਫੁੱਟ ਪਟਾਈ ਕਰਾਉਣੀ ਆ, ਬਸ ਇੱਕ ਇੱਕ ਫੁੱਟ ਪਟਾਈ ਮਸਾਂ ਕਰਾਉਂਦੇ। ਖਰਚਾ ਤਿੰਨ ਫੁੱਟ ਪਟਾਈ ਦਾ ਹੀ ਪਾ ਦਿੰਦੇ ਆ ਕਾਗਜ਼ਾਂ 'ਚ ਤੇ ਬਾਕੀ ਢਕਾਰ ਜਾਂਦੇ। ਕਈ ਵਾਰ ਡਰੇਨ ਵਿੱਚ ਟਰੈਕਟਰ ਨਾਲ ਕਰਾਹਾ ਫੇਰ ਕੇ ਘਾਹ ਜਿਹਾ ਪੁੱਟ ਦਿੰਦੇ ਨੇ ਤੇ ਚੱਲ ਮੇਰੇ ਭਾਈ ਟੱਟੂ ਪਾਰ। ਮੀਂਹ ਆਏ ਤੋਂ ਡਰੇਨ ਪਾਣੀ ਕਿੱਥੋਂ ਝੱਲੇ, ਜਦੋਂ ਪਟਾਈ ਨਹੀਂ ਕਰਾਉਣੀ ਸਹੀ। ਗਰੀਬਾਂ ਦੇ ਘਰ ਡੁੱਬਦੇ ਪਏ ਡੁੱਬਣ, ਇਹਨਾਂ ਦੇ ਆਪਦੇ ਘਰ ਰੁਪਈਆਂ 'ਚ ਡੁੱਬ ਜਾਂਦੇ। ਜੰਗੇ ਨੇ ਅੰਦਰਲਾ ਸਾਰਾ ਗੁੱਭ ਘਲਾਟ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਸੀ। ਉਹ ਭਾਈ ਬੰਦਾ, ਬਸ ਢਕੀ ਰਿੱਝਣ ਦੇ, ਕੋਠੀਆਂ ਐਵੇਂ ਨਹੀਂ ਬਣਦੀਆਂ, ਸਾਰਾ ਲੁੱਟ ਦਾ ਮਾਲ ਹੀ ਲੱਗਦਾ ਇਹਨਾਂ ਤੇ। ਤੂੰ ਮੈਂ ਤੋਂ ਇੱਕ ਕੋਠਾ ਨਹੀਂ ਬਣਦਾ ਸਾਰੀ ਉਮਰ, ਇਹ ਗੱਦੋਂ ਦੇ ਆਏ ਸਾਲ ਉੱਤੇ ਹੀ ਉੱਤੇ ਪਾਈ ਜਾਂਦੇ ਰਹਿੰਦੇ। ਖੈਰ ਭਾਈ ਬੰਦਾ, ਆਪਦੇ ਤੋਂ ਮਾੜੇ ਵੱਲ ਦੇਖ ਕੇ ਗੁਜ਼ਾਰਾ ਕਰਨਾ ਪੈਂਦਾ। ਬਥੇਰੀ ਦੁਨੀਆ ਨਾਲੋਂ ਸੌਖੇ ਆ, ਬਥੇਰੀ ਦੁਨੀਆ ਪਈ ਜਿਹਨੂੰ ਇੱਕ ਡੰਗ ਦੀ ਰੋਟੀ ਵੀ ਮੁਸ਼ਕਲ ਨਾਲ ਜੁੜਦੀ। ਉਹ ਤਾਂ ਪਾਲ ਸਿਆਂ ਗੱਲ ਤੇਰੀ ਮੰਨੀ, ਪਰ ਸਵਾਲ ਤਾਂ ਇਹ ਏ ਵੀ ਕੰਜਰਾਂ ਨੂੰ ਕੋਈ ਹਟਕਦਾ ਵਰਜਦਾ ਕਿਉਂ ਨਹੀਂ? ਚੱਲ ਗੌਰਮੈਂਟ ਦੀ ਚੋਰੀ ਕਰਦੇ ਕਰੀ ਜਾਣ, ਮੇਰੇ ਵਰਗੇ ਹਮਾਤੜ ਗਰੀਬ ਆਦਮੀ ਦਾ ਖੂਨ ਤਾਂ ਨਾ ਨਾ ਚੂਸਿਆ ਕਰਨ। ਆ ਡਰੇਨ ਤੇ ਤਿੰਨ ਬੰਦਿਆਂ ਦੀ ਤਨਖਾਹ ਪੈਂਦੀ, ਪਰ ਧੱਸੀ ਮੈਨੂੰ ਇਕੱਲੇ ਨੂੰ ਫਿਰਦੇ। ਛੱਬੀ ਬੁਰਜੀਆਂ ਮੈਨੂੰ ਇਕੱਲੇ ਨੂੰ ਸੰਭਾਲੀਆਂ ਹੋਈਆਂ। ਨਾਲ ਦੇ ਬੇਲਦਾਰਾਂ ਦਾ ਕੰਮ ਵੀ ਮੈਨੂੰ ਹੀ ਕਰਨਾ ਪੈਂਦਾ। ਇੱਕ ਬੇਲਦਾਰ ਓਵਰਸੀਅਰ ਦੇ ਪਿੰਡ ਖੇਤੀ ਕੰਮ ਕਰਾਉਂਦਾ, ਦੂਜਾ ਸ਼ਹਿਰ ਵਿਚਲੀ ਕੋਠੀ ਵਿੱਚ ਬੀਬੀ ਜੀ ਤੇ ਰੱਖਿਆ ਹੋਇਆ। ਤਨਖਾਹ ਦੋਵਾਂ ਦੀ ਗੌਰਮੈਂਟ ਤੋਂ ਲਈ ਜਾਂਦਾ ਹੈ ਨਾ। ਅੰਨ੍ਹੀ ਲੁੱਟ, ਤੇਰੇ ਸਾਹਮਣੇ ਇੰਨਾ ਕੰਮ ਕਰੀਦਾ, ਖੁਸ਼ ਅਜੇ ਵੀ ਨਹੀਂ ਪਤਿਓਰੇ, ਉੱਤੋਂ ਵਗਾਰਾਂ ਪਾਈ ਜਾਣਗੇ। ਜੰਗਿਆ ਦਫ਼ਤਰ ਦੇ ਕਲਰਕ ਵਾਸਤੇ ਝਾੜ ਕਰੇਲੇ ਲਿਆਵੇਂ ਨਾ ਲੱਭ ਕੇ ਕਿਧਰੋਂ। ਜੰਗਿਆ ਐਸਡੀਸੀ ਘਰ ਸਾਗ ਦੇ ਆਵੀਂ। ਜੰਗਿਆ ਪਿੰਡ ਵਾਲੇ ਰਘਬੀਰ ਸਿੰਘ ਦੇ ਖੇਤੋਂ ਗੰਨੇ ਲਿਆਵੀਂ। ਜੰਗਿਆ ਐਸਡੀਓ ਸਾਹਿਬ ਛੱਲੀਆਂ ਦੇ ਬੜੇ ਸ਼ੌਕੀਨ ਨੇ, ਕਿਧਰੋਂ ਛੱਲੀਆਂ ਲਿਆਵੇਂ ਨਾ। ਜੰਗਿਆ ਤੇਰੀ ਮੇਮ ਸਾਹਿਬ ਕਹਿੰਦੀ ਸੀ ਕਿਧਰੋਂ ਦੇਸੀ ਬੇਰ ਮਿਲ ਜਾਣ, ਲੱਭ ਲਵੀਂ ਡਰੇਨ ਤੇ ਬਥੇਰੇ ਝਾੜ ਮਲੀ ਖੜੇ, ਤੋੜ ਕੇ ਫੜਾ ਜਾਵੀਂ। ਜੰਗਿਆ ਮੇਰੀ ਕੁੜੀ ਦਾ ਯਾਰ ਗਵਾਚਿਆ ਲੱਭ ਕੇ। ਉਹ ਜਾਣ ਦੇ ਭਾਈ ਬੰਦਾ, ਹੋਰ ਹੀ ਗਰੜ ਪੁਰਾਣ ਸੁਣਾਉਣ ਲੱਗਾ। ਐਵੇਂ ਆਪਾ ਮੂੰਹ ਕਿਉਂ ਖਰਾਬ ਕਰਨਾ, ਆਪਦਾ ਵਕਤ ਕਟੀ ਕਰਨੀ, ਕਰੀ ਚੱਲੋ ਜਿਵੇਂ ਕਿਵੇਂ ਹੁੰਦੀ। ਪਾਲ ਸਿਆਂ ਬਸ ਹਈ ਗੱਲ ਮਾਰੀ ਜਾਂਦੀ, ਪੇਟ ਕਰਾਵੇ ਪਰੇਟ, ਨਹੀਂ ਤਾਂ ਬਰਾੜ ਵਰਗਿਆਂ ਦੀ ਮਾਂ ਦੀ ਮਕਾਣੇ ਨਾ ਜਾਈਏ। ਜੰਗੇ ਨੇ ਸੱਜੇ ਹੱਥ ਨਾਲ ਧਰਤੀ ਤੇ ਜ਼ੋਰ ਪਾ ਕੇ ਉੱਠਦਿਆਂ ਘੜੀ ਵੱਲ ਨਿਗਾਹ ਮਾਰੀ।
ਚੰਗਾ ਬਈ ਪਾਲ ਸਿਆਂ, ਜਾ ਆਵਾਂ ਮਕਾਨ ਬਰਾੜ ਸਾਹਿਬ ਦੀ। ਅਠਾਰਾਂ ਨੰਬਰ ਬੁਰਜੀ ਤੇ ਗੁਪਤੇ ਠੇਕੇਦਾਰ ਦੀ ਲੇਬਰ ਕੋਲੇ ਹੋ ਕੇ ਫਿਰ ਬਾਈ ਨੰਬਰ ਤੇ ਕ੍ਰੇਨ ਪਟਾਈ ਕਰਦੀ ਉੱਥੇ ਜਾਣਾ। ਉੱਥੇ ਟਾਈਮ ਹੋਇਆ ਡੂਢ ਦਾ। ਉੱਥੋਂ ਹੋ ਕੇ ਵਾਪਸ ਫੇਰ ਪੰਜ ਵਾਲੇ ਪੁਲ ਤੇ ਆਉਣਾ। ਸ਼ਾਇਦ ਕਿਧਰੇ ਫਿਰਦਾ ਤੁਰਦਾ ਮੇਟ ਆ ਜੇ ਸ਼ਾਮ ਤਾਈਂ। ਆ ਗਿਆ ਤਾਂ ਓਵਰਸੀਅਰ ਦੀ ਕੋਠੀ ਜਾ ਵੱਜੂ ਸ਼ਾਮੀਂ। ਰਾਹ 'ਚ ਕਿਸੇ ਜੱਟ ਦਿਓਂ ਗੰਨੇ ਪੁੱਟ ਲੂੰ ਚਾਰ। ਖੁਸ਼ ਕਰ ਆਊਂ ਮੇਮ ਸਾਹਿਬ ਨੂੰ। ਤੂੰ ਸਿਆਣਾ, ਇਹ ਅਫਸਰ ਬਾਹਲਾ ਥੱਲੇ ਲੱਗੇ ਹੁੰਦੇ। ਮੇਮ ਸਾਹਿਬ ਖੁਸ਼ ਹੋ ਗਈ, ਸਮਝ ਲਓ ਰੱਬ ਖੁਸ਼। ਆਈਂ ਪੈਰ ਲਾਉਣੇ ਮਹਿਕਮੇ 'ਚ। ਜੀ ਕਰੜਾ ਜਿਹਾ ਕਰਕੇ ਜੰਗੇ ਨੇ ਪਟੜੀ ਦੇ ਕਿਨਾਰੇ ਤੇ ਸੁੱਟਿਆ ਸਾਈਕਲ ਚੁੱਕਿਆ। ਭਾਈ ਬੰਦਾ, ਸਾਈਕਲ ਦੀ ਚੈਨ ਤੁੜਾਈ ਫਿਰਦਾ, ਜਾਵੇਂਗਾ ਕਿਵੇਂ? ਆ ਦੋ ਕੋਹ ਦੀ ਵਾਟ ਨਹੀਂ ਹੋਣੀ ਮੁੱਠਾਂ ਵਾਲੀ, ਉੱਥੋਂ ਚੈਨ ਗੰਢਾ ਲੂੰ। ਉੱਥੋਂ ਤੱਕ ਧੂਈ ਜਾਂਦਾ, ਕਿਹੜਾ ਮਰਨ ਲੱਗੇ ਆ? ਖੈਰ ਭਾਈ ਬੰਦਾ, ਊਂ ਤਾਂ ਤੇਰੀ ਮਰਜ਼ੀ। ਛੱਬੀ ਨੰਬਰ ਬੁਰਜੀ ਤੋਂ ਹੋ ਕੇ ਵਾਪਸ ਪਟੜੀਏ ਨਾ ਮੁੜੀਂ, ਉੱਥੋਂ ਸਿੱਧਾ ਜੈਮਲ ਵਾਲੇ ਆ ਜੀਂ। ਕੱਚੀ ਪਟੜੀ ਆਉਂਦੀ, ਸਾਰੀ ਦੋ ਕੋਹ ਦੀ ਵਾਟ ਹੋਊ। ਕੱਚੇ ਰਾਹ ਤਾਂ ਲੱਤਾਂ ਰਹਿ ਜਾਣਗੀਆਂ। ਪਾਲ ਨੇ ਇੱਕ ਨਕਸ਼ਾ ਖਿੱਚ ਦਿੱਤਾ ਸੀ। ਹਾਓ, ਐਂ ਕਰੂੰ। ਚੱਲ ਵੀ ਜੰਗਿਆ, ਲੱਗ ਕਿਸੇ ਸਿਰੇ ਬੰਨੇ। ਜੰਗੇ ਨੇ ਸਾਈਕਲ ਨੂੰ ਨਹੀਂ, ਜਿਵੇਂ ਸਾਈਕਲ ਨੇ ਜੰਗੇ ਨੂੰ ਧੂਹਿਆ। ਛੱਬੀ ਨੰਬਰ ਤੋਂ ਗੇੜਾ ਮਾਰ ਕੇ ਜਦੋਂ ਵਾਪਸ ਪੰਜ ਨੰਬਰ ਵਾਲੇ ਪੁਲ ਤੇ ਲੇਬਰ ਕੋਲ ਪੁੱਜਾ, ਛੇ ਵਜੇ ਤੋਂ ਦਸ ਮਿੰਟ ਉੱਪਰ ਹੋ ਚੁੱਕੇ ਸਨ। ਲੇਬਰ ਨੇ ਪਹਿਲੀ ਖਤਾਨੀ ਪੱਟ ਕੇ ਦੂਜੀ ਦਾ ਕੰਮ ਵੀ ਅੱਧਿਓਂ ਵੱਧ ਨਿਬੇੜ ਲਿਆ ਸੀ। ਪੱਟੀ ਗਈ ਮਿੱਟੀ ਦੀ ਮਿਣਤੀ ਕਰਨ ਲਈ ਛੱਡੀਆਂ ਗਈਆਂ ਧੋਬੜੀਆਂ, ਜਿਸ ਨੂੰ ਠੇਕੇਦਾਰ ਤੇ ਓਵਰਸੀਅਰ ਡੈਡਮੈਨ ਆਖਦੇ ਸਨ, ਬ੍ਰਾਹਮਣ ਦੀ ਬੋਦੀ ਵਾਂਗੂ ਜਾਪਣ ਲੱਗੀਆਂ ਸਨ। ਜੰਗੇ ਨੇ ਗੌਰ ਨਾਲ ਵੇਖਿਆ, ਲੇਬਰ ਦੇ ਚਿਹਰੇ ਤੋਂ ਥਕਾਨ ਸਾਫ਼ ਝਲਕਣ ਲੱਗੀ। ਜੰਗੇ ਦਾ ਆਪਣਾ ਸਰੀਰ ਦਰਦ ਕਰ ਰਿਹਾ ਸੀ। ਸਾਰਾ ਖੂਨ ਜਿਵੇਂ ਪੈਰਾਂ ਥੱਲੇ ਆ ਕੇ ਜਮ੍ਹਾਂ ਹੋ ਗਿਆ ਸੀ। ਪੈਰ ਮਣ-ਮਣ ਦੇ ਭਾਰੇ ਹੋ ਗਏ ਸਨ। ਮਸਾਂ ਹੀ ਧੂਹ ਕੇ ਤੁਰਿਆ ਜਾਂਦਾ ਸੀ ਉਸ ਤੋਂ। ਕਿਉਂ ਜੋਗਿੰਦਰ ਸਿਆਂ, ਤੇਰੇ ਦੇ ਨਾਲ ਮੇਟ ਆਇਆ ਕਿ ਨਹੀਂ? ਨਹੀਂ, ਮਾਰਿਆ ਨਹੀਂ ਗੇੜਾ ਅਜੇ ਤੱਕ ਤਾਂ ਅੱਜ। ਊਂ ਕਈ ਵਾਰ ਲਹਿੰਦੇ ਜਿਹੇ ਵੇਲੇ ਆ ਧਮਕਦਾ ਹੁੰਦਾ ਕਿਧਰੋਂ, ਸ਼ਾਇਦ ਆ ਜੇ। ਮੇਟ ਦੇ ਨਾ ਆਉਣ ਬਾਰੇ ਸੁਣ ਕੇ ਜੰਗੇ ਦਾ ਦਿਲ ਜਮਾਂ ਹੀ ਬੈਠ ਗਿਆ। ਉਸ ਦਾ ਦਿਲ ਕੀਤਾ ਉੱਚੀ ਸਾਰੀ ਚੀਕ ਮਾਰੇ। ਉਹ ਹੌਲੀ-ਹੌਲੀ ਪੈਰ ਘੜੀਸਦਾ ਪੁਲੀ ਤੇ ਆ ਬੈਠਾ। ਉਸ ਨੀਵੀਂ ਪਾ ਸਿਰ ਗੋਡਿਆਂ ਵਿੱਚ ਦੇ ਲਿਆ। ਸਰਦਾਰ ਜੰਗ ਸਿਆਂ, ਉਹ ਆਉਂਦਾ ਈ ਤੇਰਾ ਅਫਸਰ। ਮੁੰਸ਼ੀ ਜੋਗਿੰਦਰ ਸਿੰਘ ਨੇ ਸ਼ਹਿਰ ਵਾਲੀ ਸੜਕ ਵੱਲੋਂ ਸਾਈਕਲ ਲਈ ਆਉਂਦੇ ਮੇਟ ਨੂੰ ਦੂਰੋਂ ਸਿਆਣ ਕੇ ਆਖਿਆ। ਜੰਗੇ ਦਾ ਜੀ ਕੀਤਾ ਮਿੱਟੀ ਪੁੱਟਦੇ ਬੰਦੇ ਤੋਂ ਕਹੀ ਫੜੇ ਤੇ ਮੇਟ ਦੀ ਧੌਣ ਲਾਹ ਸੁੱਟੇ। ਮੇਟ ਦੇ ਕੋਲੇ ਪੁੱਜਣ ਤੇ ਜੰਗੇ ਦਾ ਗੁੱਸਾ ਗਧੇ ਦੇ ਸਿੰਗਾਂ ਵਾਂਗ ਕਿਧਰੇ ਹੀ ਉੱਡ ਗਿਆ ਸੀ। ਜੰਗੇ ਨੇ ਗੌਰ ਨਾਲ ਵੇਖਿਆ, ਮੇਟ ਨੇ ਉਸ ਵੱਲ ਵੇਖਦਿਆਂ ਢਿੱਲਾ ਜਿਹਾ ਮੂੰਹ ਬਣਾ ਲਿਆ ਸੀ। ਮੇਰਾ ਸਾਲਾ ਮੂੰਹ ਐਂ ਬਣਾਈ ਫਿਰਦਾ ਜਿਵੇਂ ਕੁੜੀ ਦੱਬ ਕੇ ਆਇਆ ਹੁੰਦਾ। ਹੁਣ ਕੋਈ ਲੌਰ ਲਾਊ, ਗਪੌੜ ਮਾਰੂ ਕੁਇੰਟਲ ਕੁਇੰਟਲ ਦੇ। ਜੰਗੇ ਨੇ ਅੰਦਰੋਂ ਅੰਦਰੀ ਮੇਟ ਨੂੰ ਗਾਲ ਕੱਢੀ। ਜੋਗਿੰਦਰ ਮੁੰਸ਼ੀ ਨੇ ਲੇਬਰ ਵਾਲੇ ਮੁੰਡੇ ਨੂੰ ਮੇਟ ਲਈ ਪਾਣੀ ਲੈਣ ਭੇਜ ਦਿੱਤਾ ਸੀ।
ਜੰਗ ਸਿਆਂ, ਆਹ ਲੈ ਤਨਖਾਹ, ਮੈਂ ਦਫ਼ਤਰ ਗਿਆ ਸੀ, ਓਵਰਸੀਅਰ ਨੇ ਮੈਨੂੰ ਦੇਤੀ, ਕਹਿੰਦਾ ਜੰਗ ਸਿਆਂ ਨੂੰ ਫੜਾ ਦੀਂ। ਮੇਟ ਨੇ ਪੋਲੀਥੀਨ ਦੇ ਲਿਫਾਫੇ ਵਿੱਚ ਲਪੇਟੇ ਹੋਏ ਨੋਟ ਬੇਲਦਾਰ ਜੰਗੇ ਨੂੰ ਫੜਾ ਦਿੱਤੇ ਸਨ। ਜੰਗੇ ਨੂੰ ਤਨਖਾਹ ਦੇ ਨੋਟ ਫੜਦਿਆਂ ਇਸ ਵਾਰ ਪਤਾ ਨਹੀਂ ਕਿਉਂ ਖੁਸ਼ੀ ਜਿਹੀ ਨਹੀਂ ਹੋਈ ਸੀ। ਬੜੇ ਆਲਾ ਅਫਸਰ ਆ ਤੁਹਾਡੇ ਜੰਗ ਸਿਆਂ, ਵੇਖ ਲਾ ਤਨਖਾਹ ਵੀ ਮਗਰ ਹੀ ਭੇਜ ਦੇ, ਬੜਾ ਫਿਕਰ ਰੱਖਦੇ ਤੁਹਾਡਾ। ਸਰਦਾਰ ਮਿਹਰ ਸਿੰਘ ਵੱਲ ਵੇਖ ਲਾ, ਤੇਰੀ ਤਨਖਾਹ ਬਦਲੇ ਸ਼ਹਿਰ ਗਿਆ। ਮੁੰਸ਼ੀ ਜੋਗਿੰਦਰ ਸਿੰਘ ਨੇ ਮਿਹਰ ਸਿੰਘ ਨੂੰ ਫੂਕ ਛਕਾਈ ਸੀ। ਜੰਗੇ ਅਤੇ ਮੇਟ ਦੋਵਾਂ ਚੋਂ ਕਿਸੇ ਨੇ ਵੀ ਮੁੰਸ਼ੀ ਦੀ ਗੱਲ ਦਾ ਕੋਈ ਉੱਤਰ ਨਹੀਂ ਸੀ ਦਿੱਤਾ। ਜੰਗਿਆ, ਇੱਕ ਨਵਾਂ ਬੇਲਦਾਰ ਆ ਰਿਹਾ ਕੱਲ੍ਹ ਤੋਂ ਆਪਣੇ ਕੰਮ ਤੇ। ਸੁਣਿਆ ਜੇਈ ਸਾਹਿਬ ਦਾ ਦੂਰ ਨੇੜੇ ਦਾ ਰਿਸ਼ਤੇਦਾਰ ਆ, ਪਤਾ ਨਹੀਂ ਰਿਸ਼ਤੇਦਾਰ ਹੈ ਵੀ ਐ ਕਿ ਨਹੀਂ, ਉਹਦੀ ਭੂਆ ਦੇ ਪਿੰਡੋਂ ਆ। ਅੱਛਾ, ਚਲੋ ਚੰਗਾ ਹੋਇਆ ਕਿਸੇ ਭਰਾ ਨੂੰ ਰੁਜ਼ਗਾਰ ਮਿਲਿਆ, ਨਾਲੇ ਇੱਥੇ ਇਕੱਲੇ ਬੰਦੇ ਦਾ ਕੰਮ ਥੋੜ੍ਹੇ ਸੀ, ਇੰਨੇ ਕੰਮ ਤੇ ਨਿਗਰਾਨੀ ਹੁੰਦੀ ਭਲਾ ਇਕੱਲੇ ਬੰਦੇ ਤੋਂ। ਜੰਗੇ ਦੇ ਮੂੰਹੋਂ ਆਪ ਮੁਹਾਰੇ ਹੀ ਨਿਕਲ ਗਿਆ ਸੀ। ਮਿਹਰ ਸਿੰਘ ਨੇ ਮੂੰਹ ਹੋਰ ਵੀ ਵੱਧ ਮਸੋਸਿਆ ਜਿਹਾ ਬਣਾ ਲਿਆ ਸੀ। ਜੰਗੇ ਨੇ ਉਸਦੇ ਮੂੰਹ ਵੱਲ ਵੇਖਿਆ ਤਾਂ ਮੇਟ ਦੇ ਮੂੰਹ ਤੇ ਪਸਰੀ ਉਦਾਸੀ ਵੱਲ ਵੇਖ ਉਸ ਦਾ ਦਿਲ ਘਟਣ ਲੱਗ ਪਿਆ। ਜੰਗ ਸਿਆਂ, ਜੇਈ ਸਾਹਿਬ ਕਹਿੰਦੇ ਸੀ ਉੱਪਰੋਂ ਆਰਡਰ ਆਏ ਵੀ ਪੱਕੇ ਬੰਦੇ ਰੱਖਣੇ ਪਲਾਈਮੈਂਟ ਰਾਹੀਂ। ਜੇਈ ਸਾਹਿਬ ਕਹਿੰਦੇ ਸੀ ਕੱਚੇ ਬੰਦੇ ਨਹੀਂ ਰੱਖ ਸਕਦੇ ਅਸੀਂ ਹੁਣ। ਜੇਈ ਸਾਹਿਬ ਕਹਿੰਦੇ ਸੀ ਜੰਗੇ ਨੂੰ ਕਹੀਂ ਛੁੱਟੀ ਕਰ ਲੈ। ਜੇਈ ਸਾਹਿਬ ਕਹਿੰਦੇ ਸੀ ਜਦੋਂ ਕਿਤੇ ਦੁਬਾਰਾ ਲੋੜ ਪਈ ਤਾਂ ਬੁਲਾ ਲਾਂਗੇ। ਜੇਈ ਸਾਹਿਬ ਕਹਿੰਦੇ। ਮਿਹਰ ਸਿੰਘ ਮੇਟ ਨੇ ਅੱਗੇ ਕੀ ਕਿਹਾ ਸੀ ਜੰਗੇ ਨੂੰ ਕੁਝ ਸੁਣਾਈ ਨਹੀਂ ਸੀ ਦਿੱਤਾ ਤੇ ਇਸ ਦੇ ਨਾਲ ਹੀ ਖਤਮ ਹੁੰਦੀ ਹੈ ਕਹਾਣੀ ਹਵਾ ਵਿੱਚ ਲਟਕਦੀ ਜ਼ਿੰਦਗੀ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਔਰ ਜਿਹੜੇ ਦੋਸਤ ਚੈਨਲ ਤੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਕਹਾਣੀ ਸੁਣਨ ਲਈ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।